ਸਰਹੰਦ ਦੀ ਧਰਤੀ ਹਰ ਸਿੱਖ ਦੇ ਦਿਲ ਦੇ ਵਿੱਚ ਹਮੇਸ਼ਾ ਹੈ। ਇੱਥੇ ਕਲਗੀਧਰ ਪਾਤਸ਼ਾਹ, ਪੰਥ ਦੇ ਵਾਲੀ, ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਉਹਨਾਂ ਨੇ ਕਲਗੀਧਰ ਪਾਤਸ਼ਾਹ ਦੀ ਮਿਹਰ ਸਦਕਾ ਧਰਮ ਦੇ ਉੱਤੇ ਕਾਇਮ ਰਹਿੰਦਿਆਂ ਅਦੁੱਤੀ ਸ਼ਹਾਦਤ ਪ੍ਰਾਪਤ ਕੀਤੀ। ਜਦੋਂ ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤੇ ਗਏ, ਡਰਾਵੇ ਦਿੱਤੇ ਗਏ, ਤਾਂ ਸਾਹਿਬਜ਼ਾਦਿਆਂ ਨੇ ਆਖਿਆ ਸੀ, ਵਜ਼ੀਰ ਖਾਨ, ਹਮਰੇ ਬੰਸ ਰੀਤ ਇਮ ਆਈ, ਸੀਸ ਜਾਈ ਪਰ ਸਿਰਰ ਨਾ ਜਾਈ। ਸਾਡੀ ਵੰਸ਼ ਦੀ ਇਹ ਰੀਤ ਏ ਕਿ ਸਿਰ ਜਾ ਸਕਦਾ ਹੈ, ਸਾਡੇ ਸਿਰੜ ਨੂੰ ਕੋਈ ਡੁਲਾ ਨਹੀਂ ਸਕਦਾ। ਇਸੇ ਤਰ੍ਹਾਂ ਵੱਡੇ ਸਾਹਿਬਜ਼ਾਦਿਆਂ ਨੇ ਉਹਦੇ ਤੋਂ ਪਹਿਲਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਲੱਖਾਂ ਦੀ ਫੌਜ ਦੇ ਨਾਲ ਲੜਦਿਆਂ ਚਮਕੌਰ ਦੀ ਕੱਚੀ ਗੜ੍ਹੀ ਦੇ ਬਾਹਰ ਉਹ ਸ਼ਹਾਦਤ ਦੇ ਉੱਚੇ ਮਕਾਮ ਨੂੰ ਛੂਹ ਗਏ ਅਤੇ ਸਾਡੇ ਸਾਰਿਆਂ ਲਈ ਪੂਰਨੇ ਪਾ ਗਏ। ਗੁਰੂ ਦਾ ਥਾਪੜਾ ਹੋਵੇ, ਅਸੀਂ ਵੱਡੀ ਤੋਂ ਵੱਡੀ ਤਾਕਤ ਦੇ ਨਾਲ ਲੜ ਸਕਦੇ ਹਾਂ। ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਮਾਤਾ ਗੁਜਰੀ ਜੀ, ਜਿਹੜੇ ਠੰਡੇ ਬੁਰਜ ਦੇ ਵਿੱਚ ਸ਼ਹੀਦ ਹੋਏ, ਇਸ ਲਾਸਾਨੀ ਇਤਿਹਾਸ ਨੂੰ ਬਹੁਤ ਕੌਮ ਨੇ ਹਮੇਸ਼ਾ ਯਾਦ ਕੀਤਾ ਹੈ। ਕਈਆਂ ਨੇ ਯੋਗਦਾਨ ਪਾਇਆ ਹੈ। ਗਿਆਨੀ ਪਿੰਦਰਪਾਲ ਸਿੰਘ ਜੀ ਹੋਣਾਂ ਦਾ ਯੋਗਦਾਨ ਵੀ ਅਹਿਮ ਹੈ, ਪਰ ਇਹਦੇ ਨਾਲ ਹੀ ਸਫ਼ਰ ਏ ਸ਼ਹਾਦਤ ਦੇ ਰਾਹੀਂ ਵੱਖ-ਵੱਖ ਇਲਾਕਿਆਂ 'ਚ ਜਾ ਕੇ ਔਰ ਖਾਸ ਕਰਕੇ ਜਿੱਥੇ ਸਾਹਿਬਜ਼ਾਦੇ ਦਰਿਆ ਸਤਲੁਜ ਦੇ ਕੰਢੇ ਦੇ ਉੱਤੇ ਰਹੇ, ਕੁੰਮੇ ਮਾਸ਼ਕੀ ਦੀ ਛੰਨ, ਉੱਥੇ ਜਿੱਥੇ ਸਾਹਿਬਜ਼ਾਦੇ ਕੋਤਵਾਲੀ ਕੈਦ ਰਹੇ, ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਿੱਖ ਕੌਮ ਦੇ ਘਰ ਘਰ ਤੱਕ ਪਹੁੰਚਾਉਣ ਦੇ ਲਈ ਸਿੰਘ ਸਾਹਿਬ Bhai Harpal Singh ji, ਮੁੱਖ ਗ੍ਰੰਥੀ Shri Fatehgarh Sahib, ਉਹਨਾਂ ਨੇ ਵੱਡਾ ਯੋਗਦਾਨ ਪਾਇਆ ਹੈ। ਪਿਛਲੇ ਦਿਨੀਂ ਪੰਜ ਸਿੰਘ ਸਾਹਿਬਾਨਾਂ ਦੀ ਹੋਈ ਇਕੱਤਰਤਾ ਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ ਗਈ ਸੀ। ਅੱਜ ਉਹਨਾਂ ਦੀਆਂ ਸੇਵਾਵਾਂ ਨੂੰ ਸੱਚੇ ਪਾਤਸ਼ਾਹ ਦੇ ਪਾਵਨ ਦਰ ਤੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸੱਚੇ ਤਖਤ, ਤਖਤ Sri Akal Takht Sahib ਤੋਂ ਪ੍ਰਵਾਨ ਕਰਦਿਆਂ ਭਾਈ ਮਨਸੁਖ ਸਨਮਾਨ ਤਹਿਤ, ਭਾਈ ਮਨਸੁਖ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਸੀ।
ਜਿਹੜੇ ਆਪ ਪਹਿਲਾਂ ਸੁਲਤਾਨਪੁਰ ਲੋਧੀ ਗੁਰੂ ਦੇ ਸਿੱਖ ਬਣੇ ਔਰ ਉਹਦੇ ਤੋਂ ਬਾਅਦ ਉਹ ਸ਼੍ਰੀ ਲੰਕਾ ਜਿਹਨੂੰ ਅੱਜ ਕਹਿੰਦੇ ਉੱਥੇ ਗਏ ਵਪਾਰ ਦੇ ਸਿਲਸਿਲੇ 'ਚ, ਉੱਥੇ ਬੜਿਆਂ ਨੂੰ ਗੁਰੂ ਦੀ ਸਿੱਖੀ ਨਾਲ ਜੋੜਿਆ ਔਰ ਉਹਦੇ ਤੋਂ ਬਾਅਦ ਅੱਗੇ ਹੋਰ ਸਿੱਖ ਬਣਦੇ ਗਏ। ਸਿੱਖ ਦਾ ਇਹ ਫਰਜ਼ ਏ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਉਪਦੇਸ਼ ਨੂੰ ਅਤੇ ਆਪਣੇ ਸੁਨਹਿਰੀ ਇਤਿਹਾਸ ਨੂੰ ਪੂਰੇ ਸੰਸਾਰ ਦੇ ਵਿੱਚ ਪਹੁੰਚਾਈਏ। ਇਹ ਗੁਰੂ ਕਾ ਇਤਿਹਾਸ ਇਹ ਬੜਾ ਵਡਮੁੱਲਾ ਹੈ। ਤੋ ਗਿਆਨੀ ਹਰਪਾਲ ਸਿੰਘ ਜੀ ਨੇ ਸਫਰ ਇਹ ਸ਼ਹਾਦਤ ਦੇ ਰਾਹੀਂ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ, ਉਹਨਾਂ ਦੇ ਪਰਿਵਾਰ, ਸ਼ਹੀਦੀਆਂ ਦੇ ਇਤਿਹਾਸ ਨੂੰ ਬਹੁਤ ਪਿੰਡਾਂ ਦੇ ਵਿੱਚ ਹਰ ਸਿੱਖ ਦੇ ਤੱਕ ਪਹੁੰਚਾਉਣ ਦਾ ਯਤਨ ਕੀਤਾ। ਇਹਨਾਂ ਦੀਆਂ ਇਹਨਾਂ ਵਡਮੁੱਲੀਆਂ ਸੇਵਾਵਾਂ ਦੀ ਸ਼ਲਾਘਾ ਕਰਦਿਆਂ ਅੱਜ ਮਿਤੀ 8 ਜੇਠ ਨਾਨਕ ਸ਼ਾਹੀ ਸੰਮਤ 557 21 ਮਈ 2025 ਅੱਜ ਇਹਨਾਂ ਨੂੰ ਗੁਰੂ ਪੰਥ ਪ੍ਰਤੀ ਕੀਤੀਆਂ ਸੇਵਾਵਾਂ ਲਈ ਭਾਈ ਸਾਹਿਬ ਦੀ ਉਪਾਧੀ ਨਾਲ ਸਨਮਾਨਿਤ ਕੀਤਾ ਜਾਂਦਾ ਹੈ।
ਸਤਿ ਸ੍ਰੀ ਅਕਾਲ।
ਕੋਟਾਨ ਕੋਟ ਧੰਨਵਾਦ।
ਪੰਥ ਦੇ ਅੰਦਰ ਭਾਈ ਸਾਹਿਬ ਦੀ ਉਪਾਧੀ ਬਹੁਤ ਅਨਮੋਲ ਹੈ। ਮੇਰੀ ਔਕਾਤ ਨਹੀਂ, ਮੈਂ ਉਸ ਉਪਾਧੀ ਦੇ ਲਾਇਕ ਨਹੀਂ ਹੈ। ਤਰਸ ਕੀਤਾ ਗੁਰੂ ਪੰਥ ਨੇ। ਇਹ ਉਪਾਧੀਆਂ ਸੀਸ ਦੇ ਕੇ ਮਿਲੀਆਂ ਨੇ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਉਹ ਉਹਨਾਂ ਦੇ ਚਰਨਾਂ ਦੀ ਖਾਕ ਵਰਗੇ ਨੇ ਅਸੀਂ। ਇਹ ਤਰਸ ਕੀਤਾ ਪੰਥ ਨੇ, ਭਾਈ ਸਾਹਿਬ ਹੋ ਜਾਣਾ, ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਲਾਲਾਂ ਦੀ ਕੀਰਤੀ ਦਾ ਸਦਕਾ, ਇਹ ਉਹਨਾਂ ਦੇ ਚਰਨਾਂ ਦੀ ਧੂੜੀ ਦਾ ਸਦਕਾ ਇਹ ਮਾਣ ਮਿਲਿਆ। ਔਰ ਇਹ ਮਾਣ ਮੇਰਾ ਇਕੱਲੇ ਦਾ ਨਹੀਂ ਹੈ, ਇਹ ਸਾਰੀ ਟੀਮ ਦਾ ਹੈ, ਗੁਰੂ ਕੇ ਕੀਰਤਨੀਆਂ ਦਾ। ਗੁਰਸਿੱਖ ਇੱਥੇ ਬੱਚੇ ਨੇ ਜਿਹੜੇ ਉੱਥੇ ਦਿਨ ਰਾਤ ਝਾੜੂ ਮਾਰਦੇ ਸੀ, ਮਾਹੌਲ ਬਦਲਤਾ ਜਿਨ੍ਹਾਂ ਨੇ, ਉਹਨਾਂ ਦੇ ਜਜ਼ਬਾਤਾਂ ਦਾ ਸਨਮਾਨ ਹੈ ਇਹ। ਮੇਰਾ ਸਨਮਾਨ ਨਹੀਂ ਹੈ, ਮੈਂ ਤੇ ਸਿਰਫ ਨੁਮਾਇੰਦਗੀ ਕਰ ਰਿਹਾ।